ਤੁਸੀਂ ਵੇਖ ਰਹੇ ਹੋ Day Punjab Tv ਤੇ ਮੈਂ ਹਾਂ ਚੰਚਲਦੀਪ ਸਿੰਘ ਵੜੈਚ। ਆਪਾਂ ਸਭ ਨੂੰ ਪਤਾ ਹੈ ਕਿ ਭਾਰਤ ਤੇ pakistan ਵਿਚਾਲੇ ਬਹੁਤ ਭਿਅੰਕਰ ਇੱਕ ਯੁੱਧ ਚੱਲਿਆ। ਦੋਵੇਂ ਦੇਸ਼ ਇੱਕ ਦੂਜੇ ਤੇ ਹਮਲਾ ਕਰ ਰਹੇ ਸੀਗੇ, ਰਾਤਾਂ ਨੂੰ ਵੀ ਯੁੱਧ ਚੱਲਿਆ, ਡਰੋਨਾਂ ਦੇ ਨਾਲ ਹਮਲੇ ਹੋਏ। ਸੋ ਇਸ ਯੁੱਧ ਦੇ ਦੌਰਾਨ ਕਿਸੇ ਵੀ bollywood celebrity ਨੇ ਕੋਈ ਪੋਸਟ ਨਹੀਂ ਸਾਂਝੀ ਕੀਤੀ, ਨਾ ਕਿਸੇ ਨੇ ਹਾਂ ਦਾ ਨਾਅਰਾ ਮਾਰਿਆ ਤੇ ਨਾ ਹੀ ਕਿਸੇ ਨੇ ਉਹਦੇ ਖਿਲਾਫ ਕੋਈ ਗੱਲਬਾਤ ਕੀਤੀ। ਸੋ ਕਿਸੇ ਵੀ ਸੈਲੀਬ੍ਰਿਟੀ ਦੀ ਕੋਈ ਪੋਸਟ ਵੇਖਣ ਨੂੰ ਨਹੀਂ ਮਿਲੀ। ਜਦੋਂ ceasefire ਹੋਇਆ, ceasefire ਤੋਂ ਬਾਅਦ salmankhan ਨੇ ਇੱਕ twitter ਤੇ ਪੋਸਟ ਸਾਂਝੀ ਕੀਤੀ, thank God for ceasefire, we ceasefire ਦੇ ਲਈ ਰੱਬ ਦਾ ਧੰਨਵਾਦ। ਸੋ ਉਹ ਜਦੋਂ ਉਹਨੇ salmankhan ਨੇ ਆਪਣੀ ਪੋਸਟ ਸ਼ੇਅਰ ਕੀਤੀ ਤੇ ਉਹਨੂੰ ਕਾਫੀ troll ਦਾ ਸਾਹਮਣਾ ਕਰਨਾ ਪਿਆ। ਲੋਕ ਉਹਦਾ ਮਜ਼ਾਕ ਉਡਾਉਣ ਲੱਗ ਪਏ ਵੀ ਤੁਸੀਂ ਪਹਿਲਾਂ ਕਿੱਥੇ ਸੀਗਾ, ਪਹਿਲਾਂ ਕਿੱਥੇ ਸੀ ਤੂੰ, ਪਹਿਲਾਂ ਪੋਸਟ ਕਿਉਂ ਨਹੀਂ ਸ਼ੇਅਰ ਕੀਤੀ, ਪਹਿਲਾਂ ਇਸ ਜੰਗ ਦੇ ਬਾਰੇ ਗੱਲਬਾਤ ਕਿਉਂ ਨਹੀਂ ਕੀਤੀ। ਕਿਸੇ ਵੀ bollywood ਦੇ ਹੋਰ ਸੈਲੀਬ੍ਰਿਟੀ ਨੇ ਕੋਈ ਪੋਸਟ ਨਹੀਂ ਸਾਂਝੀ ਕੀਤੀ ਹੈਗੀ। ਜਦੋਂ salmankhan ਨੇ ਵੇਖਿਆ ਕਿ ਮੇਰਾ ਇਸ ਚੀਜ਼ ਦੇ ਲਈ ਲੇਟ ਬੋਲਣ ਦੇ ਲਈ ਕਾਫੀ troll ਹੋ ਰਿਹਾ ਤੇ salmankhan ਨੇ twitter ਦੇ ਉੱਤੋਂ ਇਹ ਪੋਸਟ ਡਿਲੀਟ ਕਰਤੀ। ਉਹਨੂੰ ਇਹ ਸੀ ਵੀ ਸ਼ਾਇਦ ਮੇਰਾ ਹੁਣ troll ਬੰਦ ਹੋ ਜਾਏਗਾ, ਪਰ ਫਿਰ ਉਹੀ ਕੰਮ ਹੋਇਆ। ਉਹਨੇ ਪੋਸਟ ਡਿਲੀਟ ਕੀਤੀ ਤੇ ਲੋਕਾਂ ਨੇ ਫਿਰ ਉਹਨੂੰ troll ਕਰਨਾ ਸਟਾਰਟ ਕਰਤਾ ਕਿ ਹੁਣ ਤੈਨੂੰ ਪੋਸਟ ਡਿਲੀਟ ਕਰਨ ਦੀ ਕੀ ਲੋੜ ਸੀਗੀ, ਪੋਸਟ ਕਿਉਂ ਡਿਲੀਟ ਕੀਤੀ। ਲੋਕ ਜਿਵੇਂ ਆਪੋ ਆਪਣੇ ਸੁਭਾਅ ਦੇ ਨਾਲ ਸਵਾਲ ਪੁੱਛਦੇ ਆ। ਸੋ ਪੋਸਟ ਸ਼ੇਅਰ ਕੀਤੀ ਤਾਂ ਵੀ troll ਦਾ ਸਾਹਮਣਾ ਕਰਨਾ ਪਿਆ, ਉਹਨੇ ਡਿਲੀਟ ਕਰਤੀ ਤਾਂ ਵੀ troll ਦਾ ਸਾਹਮਣਾ ਕਰਨਾ ਪਿਆ। ਹੋਰ ਕੋਈ ਸੈਲੀਬ੍ਰੇਟ ਇਸ ਬਾਰੇ ਨਹੀਂ ਬੋਲਿਆ, ਜੰਗ ਬਾਰੇ ਨਹੀਂ ਬੋਲਿਆ, ਤੇ ਜਿਹੜਾ ਬੋਲਿਆ ਉਹਨੂੰ ਲੋਕ ਨਹੀਂ ਬੋਲਣ ਦਿੰਦੇ ਹੈਗੇ। ਲੋਕ ਉਹਦਾ troll ਕਰਕੇ ਉਹਦਾ ਮਜ਼ਾਕ ਬਣਾਉਂਦੇ ਆ। ਸੋ ਇਹ ਚੀਜ਼ bollywood ਸੈਲੀਬ੍ਰਿਟੀਆਂ ਦੇ ਨਾਲ ਹੋ ਰਹੀ ਹੈ।